ਤੇ ਅਸੀਂ ਅੱਜ ਅਹ, ਕੇਕ ਕੱਟਿਆ ਤੇ ਵੱਡਾ ਖਾਣਾ ਜਿਹੜਾ ਹੈਗਾ ਵਾ, ਸਾਰੀ ਸਾਡੀ ਪੁਲਿਸ ਜਿਹੜੀ ਏ ਵੱਡੇ ਦਿਨ ਨੂੰ ਲੈ ਕੇ ਜਿਹੜਾ ਹੈਗਾ ਅੱਜ ਅਸੀਂ ਮਨਾ ਰਹੇ ਹਾਂ, ਸਾਰਾ ਪਰਿਵਾਰ ਇਕੱਠਾ ਹੋਏ ਆ ਤੇ ਅਸੀਂ ਜਿਹੜਾ ਇਹ ਇਹ ਇਸ ਕਰਕੇ ਜਿਹੜਾ ਕੇਕ ਤੇ ਢੋਲ ਮਟੱਕਾ ਕੀਤਾ ਅੱਜ। ਆਮ ਜਨਤਾ ਨੂੰ ਮੈਂ ਬਹੁਤ ਅਹ, ਵਧਾਈਆਂ ਦੇਣਾ ਚਾਹੁੰਦੀ ਹੈਗੀ ਆ ਨ- ਅਹ, ਵੱ- ਅਹ, ਕ੍ਰਿਸਮਸ ਦੀਆਂ ਤੇ ਪਲੱਸ ਨਵੇਂ ਸਾਲ ਦੀਆਂ।
ਦਿਨ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਹੈ ਤੇ ਲਾਹਨਤ ਨਹੀਂ ਸਾਡੇ ਜੀਵਨ ਦੇ ਉੱਤੇ, ਚਾਹੇ ਵਿਦੇਸ਼ਾਂ 'ਚ ਹੋਈਏ, ਚਾਹੇ ਇੱਥੇ ਹੋਈਏ, ਕਿਤੇ ਵੀ ਹੋਈਏ, ਸਾਡੇ ਜੀਵਨ ਤੇ ਧ੍ਰਿਗ ਲਾਹਨਤ ਹੈ ਜੇ ਅਸੀਂ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਿਹਾੜੇ ਛੱਡ ਕੇ ਤੇ ਕ੍ਰਿਸਮਸ ਮਨਾਉਂਦੇ ਫਿਰੀਏ। ਇਹ ਲਾਹਨਤ ਹੈ ਸਾਡੇ ਜੀਵਨ ਦੇ ਉੱਤੇ। ਇਹ ਕਹਿੰਦੇ ਨਾ ਵੀ ਉੱਥੇ ਰਹੀਦਾ ਹੈ, ਉਹਨਾਂ ਲੋਕਾਂ 'ਚ ਰਹੀਦਾ ਹੈ ਤੇ ਮਨਾਉਣੀ ਪੈਂਦੀ ਹੈ। ਯਹੂਦੀ ਕੌਮ ਘੱਟ ਗਿਣਤੀ ਹੈ, ਵਿਦੇਸ਼ਾਂ 'ਚ ਰਹਿੰਦੀ ਹੈ, ਅੱਜ ਤੱਕ ਉਹਨਾਂ ਦੇ ਬੰਦੇ ਕ੍ਰਿਸਮਸ ਨਹੀਂ ਮਨਾਉਂਦੇ। ਉਹ ਠੋਕ ਕੇ ਕਹਿ ਦਿੰਦੇ ਵੀ ਅਸੀਂ ਨਹੀਂ ਮਨਾਉਣੀ। ਮੁਸਲਮਾਨ ਰਹਿੰਦੇ ਨੇ, ਮੁਸਲਮਾਨ ਕਹਿੰਦੇ ਅਸੀਂ ਕ੍ਰਿਸਮਸ ਨਹੀਂ ਮਨਾਉਣੀ। ਅਸੀਂ ਈਦ ਮਨਾਉਂਦੇ ਹਾਂ ਖਾਲਸਾ ਜੀ? ਨਹੀਂ ਨਾ ਮਨਾਉਂਦੇ। ਸਾਡਾ ਧਰਮ ਦਾ ਰਿਵਾਜ ਨਹੀਂ, ਸਾਡਾ ਤਿਉਹਾਰ ਨਹੀਂ, ਕਿਉਂ ਮਨਾਈਏ? ਸਾਡੇ ਤੇ ਕੋਈ ਬੰਦਸ਼ ਨਹੀਂ। ਤੇ ਫਿਰ ਕ੍ਰਿਸਮਸ ਕਿਹਦਾ ਤਿਉਹਾਰ ਹੈ? ਯਿਸੂ ਮਸੀਹ ਦਾ ਤਿਉਹਾਰ ਹੈ, ਸਾਡਾ ਨਹੀਂ। ਪਰ ਅਸੀਂ ਮਨਾਉਣ ਲੱਗ ਪਏ। ਉਹਦੀ ਵਜ੍ਹਾ ਇਹ ਹੈ ਕਿ ਕਲਗੀਆਂ ਵਾਲੇ ਨੂੰ ਭੁੱਲ ਕੇ ਅਸਾਂ ਹੋਰਾਂ ਨਾਲ ਜਿਹੜੀਆਂ ਸਾਂਝਾਂ ਪਾਈਆਂ।